ਤਕਲੀਫ ਦਿੱਤੀ ਹੈ ਜੀ ਅਸੀਂ ਪਿਛਲੇ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਬਾਰਡਰ ਰੇਂਜ ਦੇ ਵਿੱਚ ਸਾਰੇ ਜਿਹੜੇ ਚਾਰ ਡਿਸਟ੍ਰਿਕਟ ਆ ਜਾਂਦੇ ਆ ਅੰਮ੍ਰਿਤਸਰ ਰੂਰਲ ਬਟਾਲਾ ਗੁਰਦਾਸਪੁਰ ਤੇ ਪਠਾਨਕੋਟ ਇਹਨਾਂ ਚਾਰਾਂ ਡਿਸਟ੍ਰਿਕਟ ਦੇ ਵਿੱਚ 10 ਇਸ਼ੂਜ਼ ਉੱਪਰ ਜਿਹੜੇ ਕਿ ਸਾਡੇ ਸਭ ਤੋਂ ਪ੍ਰਾਇੋਰਟੀ ਤੇ ਹਨ ਡਰਗਸ ਗੈਂਗਸਟਰ ਤੇ 테러ਿਸਟ ਹੈਰਿਸਮ ਦੀ ਇਹਨਾਂ ਤਿੰਨਾਂ ਤੇ ਕਿੰਨਾ ਅਸੀਂ ਕੰਮ ਕੀਤਾ ਕਿਹੜੀਆਂ ਵਾਰਦਾਤਾਂ ਹੋਈਆਂ ਅਸੀਂ ਕਿੰਨੀਆਂ ਅਸੀਂ ਉਹਨਾਂ ਨੂੰ ਟ੍ਰੇਸ ਕਰਨ 'ਚ ਕਾਮਯਾਬ ਹੋਏ ਚਾਹੇ ਉਹ ਗੈਂਗਸਟਰਸ ਦੇ ਵਿੱਚ ਐਕਸਟਰੈਸ਼ਨ ਕਾਲਸ ਫਿਰ ਐਕਸਟਰੈਸ਼ਨ ਕਾਲ ਤੋਂ ਬਾਅਦ ਜਿਹਨੂੰ ਐਕਸਟਰੈਸ਼ਨ ਕਾਲ ਕਰਨੀ ਉਹਨੂੰ ਜ਼ਖਮੀ ਕਰਨਾ ਜਾਂ ਉਹਦੇ ਗੇਟ ਤੇ ਫਾਇਰਿੰਗ ਕਰਨੀ ਇਹ ਸਾਰਾ ਕੁਝ ਅਸੀਂ ਜੋ ਕੁਝ ਕੀਤਾ ਤਿੰਨ ਮਹੀਨਿਆਂ ਦੇ ਵਿੱਚ ਮੈਂ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗਾ ਔਰ ਜੋ ਬਾਰਡਰ ਰੇਂਜ ਦੀ ਪੁਲਿਸ ਨੇ ਚਾਰੇ ਡਿਸਟ੍ਰਿਕਟਸ ਦੇ ਐਸਐਸਪੀ ਸਾਹਿਬਾਨ ਨੇ ਤੇ ਉਹਨਾਂ ਦੀ ਫੋਰਸ ਨੇ ਵਧੀਆ ਕਾਰਜਕਾਰੀ ਕੀਤੀ ਆ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸੂੰਗਾ ਜੀ ਸਭ ਤੋਂ ਪਹਿਲਾਂ ਅਸੀਂ ਡਰੱਗਸ ਰਿਗਾਰਡਿੰਗ ਐਨਡੀਪੀ ਸੈਕਟਰ ਰਿਗਾਰਡਿੰਗ ਮੈਂ ਕਾਣਾ ਇਨਫੋਰਮੇਸ਼ਨ ਸ਼ੇਅਰ ਕਰੂੰਗਾ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ ਟੋਟਲ ਬਾਰਡਰ ਰੇਂਜ ਦੇ ਵਿੱਚ 483 483 ਮੁਕਦਮੇ ਰਜਿਸਟਰ ਕੀਤੇ ਗਏ ਜੀ ਇਹਨਾਂ ਦੇ ਵਿੱਚ 706 ਅਕਿਊਜ਼ ਅਸੀਂ ਅਰੈਸਟ ਕੀਤੇ ਆ 706 ਦੇ ਵਿੱਚ ਜਿਹੜੇ ਪੈਡਲਰਸ ਵੀ ਆ ਔਰ ਜਿਹੜੀਆਂ ਬਿਗ ਫਿਸ਼ੀਜ਼ ਜਿਨ੍ਹਾਂ ਨੂੰ ਕਹਿ ਦਿੰਦੇ ਆ ਜਿਨ੍ਹਾਂ ਦੇ ਕੋਲ ਉਹ ਵੱਡਿਆ ਰਿਕਵਰੀ ਹੋਈਆਂ ਉਹ ਵੀ ਇਨਕਲੂਡ ਇਹਦੇ ਵਿੱਚ ਆ ਪਿਛੇ ਅਸੀਂ ਜਦੋਂ-ਜਦੋਂ ਵੀ ਵੱਡੀ ਰਿਕਵਰੀ ਹੋਈ ਆ ਤੁਹਾਨੂੰ ਸਾਰਿਆਂ ਨੂੰ ਅਸੀਂ ਬਕਾਇਦਾ ਉਹਦੇ ਬਾਰੇ ਬਰੀਫ ਕਰਦੇ ਰਹੇ ਆ ਸੋ ਇਹ 1 ਜਨਵਰੀ ਤੋਂ ਲੈ ਕੇ 31 ਮਾਰਚ ਤੱਕ 483 ਐਫ ਆਈ ਆਰਸ ਔਰ 706 ਅਕਿਊਜ਼ਡ ਅਰੈਸਟ ਕੀਤੇ ਆ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਆ ਹੈਰੋਇਨ 10 ਕਿਲੋ 10 ਕੇਜੀਸ ਔਰ 114 ਕਿਲੋ .274 ਗ੍ਰਾਮਸ ਸੋ so, 14 ਕਿਲੋ ਹੈਰੋਇਨ ਦੀ ਰਿਕਵਰੀ ਬਾਰਡਰ ਰੇਂਜ ਦੇ ਵਿੱਚ ਕੀਤੀ ਹੈ ਜੀ ਔਰ ਇਹ ਸਾਰੀ ਜਿਹੜੀ ਇਹਨਾਂ ਅਕਿਊਜ਼ ਨੂੰ ਫੜ ਕੇ ਜਿਹੜੀ ਰਿਕਵਰੀ ਹੈ ਇਹ ਸਾਰੀ ਉਹੀ ਰਿਕਵਰੀ ਹੈ ਜਿਹੜੀ ਅਸੀਂ ਇਹ ਕਿਊਜ਼ ਤੋਂ ਫੜ ਕੇ ਕੀਤੀ ਹੈ ਜੀ ਕੁਝ ਇਹਦੇ ਵਿੱਚ ਡਰੋਨ ਰਾਈ ਅਬੈਂਡਨ ਵੀ ਮਿਲਦੀਆਂ ਨਹੀਂ ਆ ਉਹ ਐਕਸਟਰਾ ਹੈ ਪਰ ਇਹ ਅਸੀਂ ਜਿਹੜੀਆਂ ਇਹ ਅਕਿਊਜ਼ ਰੈਸਟ ਕੀਤੇ ਗਏ ਉਹਨਾਂ ਕੋਲ ਹੈ ਔਰ ਤਕਰੀਬਨ 6 केजी ओपियामा ड्रग मनी ਜਿਹੜੀ ਕਿ ਇਹਨਾਂ ਸਾਰੇ ਕੇਸਿਸ ਦੇ ਵਿੱਚ ड्रग मनी रिकवर ਕੀਤੀ ਗਈ ਹੈ 462 ਲੱਖ 37000 ਤੇ 306 ਹੈ ਜੀ ਟੋਟਲ 14 ਲੱਖ 37000 ड्रग मनी रिकवर ਕੀਤੀ ਗਈ ਹੈ ਇਨ ਕੈਸ਼ ਔਰ ਇਹਦੇ ਚ 4000 ਅਮਰੀਕਨ ਡਾਲਰ ਵੀ ਹੈ ਜੀ ਜਿਹੜਾ ਹਵਾਲਾ ਕਰਨ ਵਾਲੇ ਆ ਜਿਹੜੇ ਜਿਹੜੇ ਇਸ ਐਨਡੀ ਦੇ ਕੇਸਾਂ ਚ ਹਵਾਲਾ ਆਪਰੇਟਰ ਸੀਗੇ ਉਹ ਵੀ ਅਸੀਂ ਅ ਜਿੰਨੇ ਵੀ ਗੈਂਗ ਅਸੀਂ ਮੇਜਰ 3 ਗੈਂਗ ਬਸਟ ਕੀਤੇ ਆ ਔਰ ਉਹਨਾਂ ਦੇ ਅਸੀਂ 4 ਬੰਦੇ ਵੀ ਅਰੈਸਟ ਕੀਤੇ ਆ ਔਰ ਕੁਝ ਬੰਦੇ ਭੱਜੇ ਹੋਏ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਉਹਨਾਂ ਨੂੰ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ ਜੀ ਟੋਟਲ 22 ਪੀਓ ਜਿਹੜੇ ਸਿਰਫ ਐਨਡੀਪੀਐਸ ਐਕਟ ਨਾਲ ਰਿਲੇਟਡ ਸੀਗੇ ਉਹ ਅਰੈਸਟ ਕੀਤੇ ਆ ਜੀ ਨੰਬਰ ਆਫ ਪ੍ਰੋਪਰਟੀਆਂ ਜਿਹੜੀਆਂ ਡਿਮੋਲਿਸ਼ ਕੀਤੀਆਂ ਆ ਬਾਰਡਰ ਰੇਂਜ ਦੇ ਵਿੱਚ ਉਹ ਤਿੰਨ ਔਰ ਅਸੀਂ 27 ਦੇ ਕਰੀਬ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਹੋਈਆਂ ਜਿਹੜੇ ਡਰੱਗ ਪੈਡਲਰਸ ਜਾਂ ਡਰੱਗਸ ਸਮਗਲਰਸ ਆ ਜਿਨ੍ਹਾਂ ਨੂੰ ਅਸੀਂ ਡਿਊ ਪ੍ਰੋਸੈਸ ਆਫ ਲਾ ਅਕੋਰਡਿੰਗਲੀ ਚੱਲ ਕੇ ਅੱਗੇ ਬਹੁਤ ਛੇਤੀ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਾਂਗੇ ਆਫਟਰ ਫਾਲੋਇੰਗ ਦਾ ਪ੍ਰੋਪਰ ਪ੍ਰੋਸੀਜਰ ਪ੍ਰੋਪਰ ਜੋ ਇੱਕ ਲਾ ਲੇ ਡਾਊਨ ਕੀਤਾ ਗਿਆ ਔਰ ਉਹਨੂੰ ਪ੍ਰੋਪਰ ਫਾਲੋ ਕਰਕੇ ਫਿਰ ਅਸੀਂ ਉਹਦੇ ਤੇ ਅਗਲੀ ਕਾਰਵਾਈ ਕਰਾਂਗੇ ਜੀ ਬਾਰਡਰ ਰੇਂਜ ਦੇ ਵਿੱਚ ਇਸ ਤੋਂ ਇਲਾਵਾ ਤਿੰਨਾ ਮਹੀਨਿਆਂ ਦੇ ਵਿੱਚ 68 ਪਿਸਟਲਸ 68 ਪਿਸਟਲ ਜਿਹੜੇ ਕਿ ਮੈਜੋਰਟੀ ਆਫ ਥੈਮ ਪਾਕਿਸਤਾਨ ਤੋਂ ਜਿਹੜੇ ਆਏ ਸੀਗੇ ਉਹ ਅਸੀਂ ਰਿਕਵਰ ਕੀਤੇ ਆ ਤੇ ਇਹਦੇ ਵਿੱਚੋਂ ਕੁਝ ਜਿਹੜੇ ਦੂਜੀਆਂ ਸਟੇਟਸ ਤੋਂ ਬਣ ਕੇ ਦੇਸੀ ਪਿਸਟਲ ਆਉਂਦੇ ਆ ਜਾਂ ਐਮਪੀ ਜਾਂ ਬਿਹਾਰ ਇਨ੍ਹਾਂ ਸਟੇਟਸ ਤੋਂ ਉਹ ਵੀ ਆ ਪਰ ਇਹਦੇ ਚ ਜਿਹੜਾ 90% ਜਿਹੜੀ ਸਾਡੀ ਰਿਕਵਰੀ ਆ ਉਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਏ ਜਿਹੜੇ ਪਿਸਟਲਸ ਆ ਹਰ ਸਪੈਸਟਿਕੇਟਡ ਵੈਪਨਸ ਆ ਇਹ ਉਹਨਾਂ ਦੀ ਆ ਜੀ ਦੋ ਰਵਾਲਵਰਸ ਆ ਔਰ ਦੋ ਗੰਨਸ ਆ AK47 ਤਕਰੀਬਨ ਇਰੇਜ ਅਸੀਂ 200 ਦੇ ਕਰੀਬ 152 ਸਾਡੇ ਡਿਫਰੈਂਟ ਕਾਰਟ੍ਰਿਜਸ ਹੈਗੇ ਆ ਜੀ ਔਰ 3 ਹੈਂਡ ਗ੍ਰੇਨੇਡ ਵੀ ਆ ਇਰੇਜ 10 ਹੈਂਡ ਗ੍ਰੇਨੇਡ ਵੀ ਅਸੀਂ ਰਿਕਵਰ ਕੀਤੇ ਆ ਜੀ ਇਸ ਸਾਲ ਦੇ ਵਿੱਚ ਸਾਡੇ ਬਾਰਡਰ ਰੇਂਜ ਦੇ ਵਿੱਚ ਟੋਟਲ 4 ਗ੍ਰੇਨੇਡ ਅਟੈਕ ਹੋਏ ਸੀਗੇ ਡਿਸੰਬਰ ਮਹੀਨੇ 'ਚ ਵੀ ਕਾਫੀ ਸਾਡੇ ਹੋਏ ਸੀਗੇ ਉਹ ਵੀ ਸਾਰੇ ਅਸੀਂ ਕਯੂਜ਼ ਰੈਸਟ ਕਰ ਚੁੱਕੇ ਆ ਪਰ ਮੈਂ ਹੁਣ ਸਿਰਫ 1 ਜਨਵਰੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੂੰਗਾ ਇਹ ਜਿਹੜੇ ਚਾਰ ਡਿਫਰੈਂਟ ਗ੍ਰੇਨੇਡ ਅਟੈਕ ਹੋਏ ਸੀ ਇੱਕ ਅੰਮ੍ਰਿਤਸਰ ਰੂਰਲ 'ਚ ਹੋਇਆ ਸੀਗਾ ਇੱਕ ਬਟਾਲੇ ਦੇ ਵਿੱਚ ਤੇ ਦੋ ਗੁਰਦਾਸਪੁਰ 'ਚ ਹੋਏ ਸੀ ਇਹ ਚਾਰ ਕੇਸਿਸ ਦੇ ਵਿੱਚ ਟੋਟਲ ਅਸੀਂ 14 ਅਕਿਊਜ਼ਡ ਅਰੈਸਟ ਕੀਤੇ ਆ ਸਿਰਫ ਜਿਹੜੇ ਪਿੱਛੇ ਅਤਵਾਦੀ ਆ ਜਿੱਦਾਂ ਰਿੰਦਾ ਹੈਪੀ ਪਾਸ਼ਿਆ ਹਨੀਸ਼ੇਰਾ ਇਹ ਜਿਹੜੇ ਅਬਰੌਡ ਬੈਠੇ ਆ ਜੀਵਨ ਫੌਜੀ ਇਹ ਸਿਰਫ ਰਹਿੰਦੇ ਕਿਉਂਕਿ ਇਹ ਅਬਰੌਡ ਬੈਠੇ ਆ ਇਨ੍ਹਾਂ ਤੇ ਵੀ ਅਸੀਂ ਆਪ ਦਾ ਜੋ ਇੱਕ ਪ੍ਰੋਸੈਸ ਚਲਾਇਆ ਹੋਇਆ ਹੈ ਤਾਂ ਕਿ ਅਸੀਂ ਖਾਸ ਕਰਕੇ ਜਿਹੜੇ ਅਦਰ ਦੈਨ ਪਾਕਿਸਤਾਨ ਚ ਬੈਠੇ ਆ ਉਹਨਾਂ ਨੂੰ ਅਸੀਂ ਛੇਤੀ ਵਾਪਸ ਲਿਆ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਸਕੀਏ ਬਾਕੀ ਟੋਟਲ 14 ਬੰਦੇ ਅਰੈਸਟ ਹੋ ਚੁੱਕੇ ਆ ਔਰ ਇਹਦੇ ਚ ਇੱਕ ਵਿਅਕਤੀ ਇੰਜਰਡ ਹੋਇਆ ਸੀ ਪੁਲਿਸ এনਕਾਊਂਟਰ ਦੇ ਵਿੱਚ ਜਿਨੇ ਗ੍ਰਨੇਡ ਅਟੈਕ ਕੀਤਾ ਸੀਗਾ ਔਰ 4 ਸਾਡੇ ਜਦੋਂ ਪੁਲਿਸ ਇਹਨਾਂ ਨੂੰ ਫੜ ਰਹੀ ਸੀ ਇਹਨਾਂ ਨੇ ਅਟੈਕ ਕੀਤਾ ਤੇ 4 ਦੋਸ਼ੀਆਂ ਦੀ ਪੁਲਿਸ এনਕਾਊਂਟਰ ਚ ਡੈਥ ਹੋਈ ਹੈ ਜੀ ਟੋਟਲ ਐਸ ਆਲ ਦੇ ਵਿੱਚ ਜਿਹੜੇ ਗ੍ਰਨੇਡ ਅਟੈਕ ਕਰਨ ਵਾਲੇ ਸੀਗੇ ਜੀ ਤੇ ਤੋਂ ਇਲਾਵਾ ਜਿਹੜੇ ਗੈਂਗਸਟਰਸ ਤੇ ਇਹਦੇ ਰਿਲੇਟਿਡ ਇਸ਼ੂ ਸੀਗੇ ਚਾਹੇ ਅਸੀਂ ਐਕਸਟਰੈਸ਼ਨ ਕਾਲ ਤੋਂ ਬਾਅਦ ਜਿਨ੍ਹਾਂ ਤੋਂ ਪੈਸੇ ਮੰਗੇ ਜਾਂਦੇ ਉਹਨਾਂ ਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ ਉਹਨਾਂ 'ਤੇ ਡਰਾਉਂ ਦਾ ਕੇਸ ਲਾ ਲੀਏ ਜਾਂ ਕਈ ਵਾਰੀ ਇਹ ਗੇਟ ਤੇ ਗੋਲੀ ਚਲਾ ਦਿੰਦੇ ਆ ਇਹ ਟੋਟਲ ਔਰ ਪਿਛੇ ਮਾਲਾਪੈਂਡ ਦੇ ਵਿੱਚ ਵੀ ਤੁਸੀਂ ਦੇਖਿਆ ਨਿਰੰਕਾਰੀ ਸਟੋਰ ਸੀਗਾ ਉਰੇ ਤੇ ਗੋਲੀ ਮਾਰ ਕੇ ਜ਼ਖਮੀ ਕੀਤਾ ਗਿਆ ਸੀ ਉਦੇਸ਼ ਵੀ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਥੋੜੇ ਦਿਨਾਂ ਚ ਹੀ ਅਸੀਂ ਅਕਿਊਜ਼ ਫੜ ਲਏ ਔਰ ਜਿਹੜੋ ਸੀ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਉਦੋਂ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਉਸ ਪਿਸਟਲ ਰਾਹੀਂ ਉਹੜੇ ਵੀ ਜ਼ਖਮੀ ਹੋਇਆ ਟੋਟਲ ਉਹੜੇ ਵੀ ਦੋਨੋਂ ਅਕਿਊਜ਼ ਅਰੈਸਟ ਹੋ ਗਏ ਜੀਵਨ ਫੌਜੀ ਨੇ ਕਰਵਾਇਆ ਸੀਗਾ ਔਰ ਉਸ ਕੇਸ ਤੇ ਵਿੱਚ ਜਿਹੜੇ ਦੋ ਅਕਿਊਜ਼ ਫਾਇਰਿੰਗ ਕਰਨ ਆਏ ਉਹਨਾਂ ਤੋਂ ਇਲਾਵਾ ਜਿਹੜਾ ਤੀਸਰਾ ਸੀ ਉਹ ਵੀ ਅਰੈਸਟ ਹੋ ਚੁੱਕਾ ਆ ਔਰ ਤਿੰਨ ਵੈਪਨ ਵੀ ਰਿਕਵਰ ਕੀਤੇ ਜਿਹੜੇ ਗੈਨ ਪਾਕਿਸਤਾਨ ਤੋਂ ਹੀ ਆਏ ਸੀਗੇ ਖੱਬੇ ਰਾਜਪੂਤਾ ਦੇ ਵਿੱਚ ਤੁਸੀਂ ਪਿਛਲੇ ਫੁੱਟਬਾਲ ਮੈਚ ਚੱਲ ਰਿਹਾ ਸੀਗਾ ਤੇ ਉੱਥੇ ਵੀ ਆਰਮੀ ਮੈਨ ਸੀ ਉਹਨੂੰ ਜ਼ਖਮੀ ਕੀਤਾ ਗਿਆ ਤੇ ਉਸ ਫਾਇਰਿੰਗ ਚ ਇੱਕ 14 ਸਾਲ ਦੇ ਬੱਚੇ ਦੀ ਡੈਥ ਹੋ ਗਈ ਸੀ ਜਿੱਤੋਂ ਬਾਅਦ ਜਿਹੜਾ ਅਮਰ ਖਵੇ ਰਾਜਪੂਤਾ ਇੱਕ ਇੰਟਰਵਿਊ ਰਾਹੀਂ ਕਹਿੰਦਾ ਜੀ ਕਿ ਸਾਨੂੰ ਬੜੀ ਨਿਮੋਸ਼ੀ ਆ ਸਾਨੂੰ ਗਲਤੀ ਹੋ ਗਈ ਮੈਂ ਇਥੇ ਕਲੀਅਰ ਕਰਨਾ ਚਾਹੁੰਗਾ ਇਹਨਾਂ ਨੂੰ ਕੋਈ ਨਿਮੋਸ਼ੀ ਨਹੀਂ ਇਹਨਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ ਔਰ ਉਸ ਤੋਂ ਬਾਅਦ ਵੀ ਜਿਹੜੀ ਸਾਡੀ ਇਨਫੋਰਮੇਸ਼ਨ ਆ ਕਿ ਉਹਨਾਂ ਗੱਲਾਂ ਤੇ ਹੀ ਹੈ ਉਹ ਉਸ ਫਾਇਰਿੰਗ ਦੇ ਵਿੱਚ ਜਿਹੜੇ ਬੱਚੇ ਦੀ ਡੈਥ ਹੁੰਦੀ ਆ ਜਿਹੜਾ ਜ਼ਖਮੀ ਹੁੰਦਾ ਆ ਦੋ ਜਣੇ ਆਉਂਦੇ ਆ ਉਹਨਾਂ ਚੋਂ ਵੀ ਇੱਕ ਰੈਸਟ ਹੋ ਚੁੱਕਾ ਆ ਉਹ ਵੀ ਪੁਲਿਸ ਐਨਕਾਊਂਟਰ ਦੇ ਵਿੱਚ ਜਦੋਂ ਅਸੀਂ ਰਿਕਵਰੀ ਲਈ ਜਾ ਰਹੇ ਸੀ ਉਹਦੇ ਚ ਵੀ ਉਹਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ ਉਹਦੇ ਵੀ ਗੋਲੀ ਵੱਜੀ ਆ ਤੇ ਦੂਸਰਾ ਵਿਅਕਤੀ ਵੀ ਅਸੀਂ ਬਹੁਤ ਛੇਤੀ ਫੜ ਲਿਆਗੇ ਔਰ ਇਹ ਇਹ ਜਾਣਬੁੱਝ ਕੇ ਇਦਾਂ ਦਾ ਕ੍ਰਾਈਮ ਕਰਦੇ ਆ ਤਾਂ ਕਿ ਸਾਡੀ ਦਹਿਸ਼ਤ ਬਣੇ ਔਰ ਇੱਥੋਂ ਤੱਕ ਇਨਾਂ ਦਾ ਹੈ ਕਿ ਛੋਟੇ ਬੱਚੇ ਤੱਕ ਵੀ ਇਹ ਸਪੇਅਰ ਨਹੀਂ ਕਰਦੇ ਪਰ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਔਰ ਅਸੀਂ ਇਹਨਾਂ ਦੋਨਾਂ ਕਿਊਜ਼ ਨੂੰ ਇੱਕ ਨੂੰ ਫੜ ਲਿਆ ਗਿਆ ਔਰ ਦੂਜਾ ਵੀ ਬਹੁਤ ਛੇਤੀ ਫੜ ਲਾਗੇ ਉਸ ਤੋਂ ਬਾਅਦ ਮੈਥਡ ਦੇ ਵਿੱਚ ਹੀ ਮਰਡਰ ਹੁੰਦਾ ਆ ਥੋੜੇ ਦਿਨਾਂ ਬਾਅਦ ਸੇਮ ਗੈਂਗ ਵੱਲੋਂ ਕੀਤਾ ਜਾਂਦਾ ਪਰ ਉਹਦੇ ਚ ਤਿੰਨ ਦੂਸਰੇ ਕਿਊਜ਼ ਸੀਗੇ ਉਹਨਾਂ ਤਿੰਨਾਂ ਚੋਂ ਵੀ ਦੋ ਕਿਊਜ਼ ਅਸੀਂ ਅਰੈਸਟ ਕਰ ਲਿਆ ਜਿਹੜੇ ਗੋਲੀ ਚ ਲਾਉਂਦਾ ਆ ਉਹਦੇ ਚ ਬਸ਼ੰਬਰ ਨਾਂ ਦਾ ਗੈਂਗਸਟਰ ਸੀਗਾ ਜਿਹੜਾ ਕਿ ਡੋਨੇਬਾਲ ਅਮਰ ਖਬੇ ਰਾਜਪੂਤਾ ਮਾਨਕਨ ਸ਼ਾਮਪੂਰਾ ਇਹਨਾਂ ਦੇ ਨਾਲ ਇਨਵੋਲਡ ਸੀਗਾ ਉਹਦੀ ਵੀ ਪੁਲਿਸ ਐਨਕਾਉਂਟਰ ਚ ਉਹਦੀ ਡੈਥ ਹੋ ਜਾਂਦੀ ਹੈ ਉਹ ਵੀ ਪੁਲਿਸ ਐਨਕਾਉਂਟਰ ਚ ਮਾਰਿਆ ਜਾਂਦਾ ਆ ਸੋ ਸਾਡਾ ਮੈਸੇਜ ਬੜਾ ਕਲੀਅਰ ਆ ਕਿਸੇ ਵੀ ਵਿਅਕਤੀ ਨੂੰ ਜਿਹੜਾ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲਾਊਗਾ ਉਹਨੂੰ ਅਸੀਂ ਬਖਸ਼ਾਗੇ ਨਹੀਂ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਣਾ ਔਰ ਡਟ ਕੇ ਇਹਨਾਂ ਲੋਕਾਂ ਦਾ ਮੁਕਾਬਲਾ ਕਰਾਂਗੇ ਔਰ ਜੋ ਕਾਨੂੰਨ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਬੰਦੀ ਆ ਅਸੀਂ ਬਿਲਕੁਲ ਉਹ ਕਾਰਵਾਈ ਕਰਕੇ ਪੰਜਾਬ ਦੇ ਅਮਨ ਪੰਜਾਬ ਦੀ ਸ਼ਾਂਤੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮਾਹੌਲ ਨੂੰ ਅਸੀਂ ਖਰਾਬ ਨਹੀਂ ਹੋਣ ਦਵਾਗੇ ਇਹ ਮੈਸੇਜ ਬਿਲਕੁਲ ਇਹਨਾਂ ਨੂੰ ਕਲੀਅਰ ਹੈ ਜੀ ਇਹਦੇ ਵਿੱਚ ਟੋਟਲ ਅਸੀਂ 10 ਮੁਕਦਮੇ ਰਜਿਸਟਰ ਕੀਤੇ ਆ ਜਿਹੜੇ ਗੈਂਗਸਟਰਸ ਦੇ ਖਿਲਾਫ ਇਹਨਾਂ ਤਿੰਨ ਮਹੀਨਿਆਂ 'ਚ ਔਰ 30 ਆਦਮੀ ਅਸੀਂ ਰੈਸਟ ਕੀਤੇ ਇਹਦੇ ਵਿੱਚ ਜੀ ਅਸੀਂ ਮੈਂ ਸਾਰੇ ਬਾਰਡਰ ਰੇਂਜ ਦੀ ਗੱਲ ਕਰਦਾ ਹਾਂ ਔਰ 6 ਵਕਤ ਪੁਲਿਸ ਇਨਕਾਊਂਟਰ ਚ ਇੰਜਰਡ ਹੋਇਆ ਔਰ 2 ਦੀ ਇਹਦੇ ਵਿੱਚ ਡੈਥ ਹੋਈ ਆ ਇੱਕ ਬਟਾਲੇ ਵਿੱਚ ਇਹ ਗੈਂਗਸਟਰ ਦਾ ਉਹ ਵੀ ਡੋਨੀ ਬਾਲਦਾ ਸੀਗਾ ਉਹ ਮਰੜੀ ਕਲਾ ਦਾ ਗੈਂਗਸਟਰ ਸੀ ਜਿਨੇ ਤਰਨਤਾਰਨ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੁੰਦਾ ਪੰਚਾਇਤ ਇਲੈਕਸ਼ਨ ਤੋਂ ਬਾਅਦ ਉਹਦੇ ਚ ਉਹ ਆਪ ਖੁਦ ਇਨਵੋਲਡ ਸੀਗਾ ਉਸ ਤੋਂ ਬਾਅਦ ਹਰੀਕੇ ਲੋੜੀ ਵਾਲੇ ਦਿਨ ਇੱਕ ਆੜਤੀ ਨੂੰ ਕਤਲ ਕੀਤਾ ਜਾਂਦਾ ਆ ਔਰ ਉਹਨੇ ਆਪ ਦੇ ਪਿੰਡ ਦੇ ਹੀ ਦੋ ਮੁੰਡੇ ਭੇਜ ਕੇ ਉਹਨੂੰ ਕਤਲ ਕਰਵਾਇਆ ਸੀਗਾ ਡੋਨੀ ਬਾਲ ਉਹਨਾਰੇ ਕਹਿੰਦੇ ਤਾਂ ਔਰ ਇਹ ਮੇਨ ਪਲੇਅਰ ਸੀ ਇਹ ਵੀ ਬਟਾਲੇ ਲੋਕ ਕੇ ਰਹਿ ਰਹੇ ਸੀ ਤਾਂ ਉੱਥੇ ਇਹਦਾ ਇਨਕਾਊਂਟਰ ਹੋਇਆ ਉੱਥੇ ਉਹਦੀ ਮੌਤ ਹੁੰਦੀ ਹੈ ਜਨਵਰੀ ਮਹੀਨੇ ਦੇ ਵਿੱਚ ਤਕਰੀਬਨ 500 ਮੋਬਾਈਲ ਫੋਨ ਜਿਹੜੇ ਕਿ ਗੋਮ ਹੋ ਜਾਂਦੇ ਆ ਜਾਂ ਚੋਰੀ ਹੋ ਜਾਂਦੇ ਆ ਜਾਂ ਸਨੇਚਿੰਗ ਹੋ ਜਾਂਦੀ ਆ ਔਰ ਤਕਰੀਬਨ ਇਹਨਾਂ ਦਾ ਜਿਹੜੀ ਪ੍ਰਾਈਸ ਆ ਇਹ 1 ਕਰੋੜ ਦੇ ਕਰੀਬ ਬੰਦੀ ਆ ਐਕਸਪੈਂਸਿਵ ਫੋਨ ਵੀ ਸੀਗੇ ਆਈਫੋਨ ਜਾਂ ਸੈਮਸੰਗ ਦੇ ਜਿਹੜੇ ਮਹਿੰਗੇ ਫੋਨ ਸੀਗੇ ਉਹ ਵੀ ਇਹਦੇ ਵਿੱਚ ਹੀ ਸੀਗੇ ਇਹ ਅਸੀਂ ਪਬਲਿਕ ਨੂੰ ਵਾਪਸ ਕੀਤੇ ਆ ਇਹਦੇ ਚ ਬਟਾਲੇ ਡਿਸਟ੍ਰਿਕਟ ਦਾ ਕਾਫੀ ਵੱਡਾ ਅਹਿਮ ਰੋਲ ਆ ਅਸੀਂ ਬਕਾਇਦਾ ਉੱਥੇ ਪ੍ਰੋਗਰਾਮ ਕਰਕੇ ਪਬਲਿਕ ਨੂੰ ਅਸੀਂ ਇਹ ਵਾਪਸ ਕੀਤੇ ਆ ਜੀ ਔਰ 1 ਕਰੋੜ 20 ਲੱਖ 70 ਹਜ਼ਾਰ ਦੀ ਪ੍ਰਾਪਰਟੀ ਜਿਹੜੀ ਕਿ ਚੋਰੀ ਹੋਈ ਸੀ ਜਾਂ ਕਿਸੇ ਕੋਲ ਖੋਈ ਗਈ ਸੀ ਇਹ ਵੀ ਅਸੀਂ ਇਹਨਾਂ 3 ਮਹੀਨਿਆਂ ਦੇ ਦੌਰਾਨ ਅਸੀਂ ਪਬਲਿਕ ਨੂੰ ਵਾਪਸ ਕੀਤੀ ਆ ਸੋ ਮੈਂ ਇੱਥੇ ਤੁਹਾਡੇ ਸਾਹਮਣੇ ਸਾਡੇ ذریعے ਇਹ ਹੀ ਸਾਰੇ ਪਬਲਿਕ ਨੂੰ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਬਿਲਕੁਲ ਕਲੀਅਰਸ ਇਨਸਟਰਕਸ਼ਨਸ ਹੈਗੀਆਂ ਆਂ ਆਂ ਔਰ ਅਸੀਂ ਉਹਦੇ ਮੁਤਾਬਕ ਸਾਡੀ ਫੋਰਸ ਸਾਡੀ ਰੇਂਜ ਦੀ ਫੋਰਸ ਬਹੁਤ ਵਧੀਆ ਕੰਮ ਕਰ ਰਹੀ ਆਂ ਡਰੱਗਜ਼ ਦੇ ਖਿਲਾਫ ਬਹੁਤ ਸਖਤ ਐਕਸ਼ਨ ਆਂ ਔਰ ਇਦਾਂ ਹੀ ਕੰਟੀਨਿਊ ਰਹੋਗਾ ਔਰ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਆਪਣੇ ਆਪ ਨੂੰ ਅਤਵਾਦੀ ਕਹਿੰਦੇ ਆ ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਤਰ੍ਹਾਂ ਸ਼ਕਤੀ ਵਰਤਾਗੇ ਔਰ ਪੰਜਾਬ ਦੇ ਵਿੱਚ ਇੱਕ ਸ਼ਾਂਤਪੂਰਕ ਮਾਹੌਲ ਹਮੇਸ਼ਾ ਬਣਾ ਕੇ ਰੱਖਾਂਗੇ ਸ਼ੁਕਰੀਆ ਸਾਰੇ ਦੇਸੀ ਕਾਰਵਾਈਆਂ ਯਾਨੀ ਪਿਛਲੇ ਸਮੇਂ ਦੇ ਲਿਚਰ ਉਸ ਦੇ ਵਿੱਚ ਕੁਝ 3 ਮਹੀਨੇ ਜਿਹੇ ਪੁਲਿਸ ਨੂੰ ਲਾਜ਼ਮੀ ਇਹਨਾਂ ਦੇ ਦੇਸੀ ਉਹਨਾਂ ਦੇ ਉੱਪਰ ਵੀ ਟਾਰਗੇਟ ਕੀਤਾ ਗਿਆ ਹੋਵੇ ਇਵਨ ਤੁਹਾਨੂੰ ਵੀ ਥ੍ਰੈਟ ਕਾਲ ਆਸੇ ਤੁਹਾਨੂੰ ਵੀ ਨਰਬੰਦ ਨੇ ਦਿੱਤੀ ਸੀ ਇਹ ਕਹਿੰਦਾ ਕਿ ਚੈਲੰਜ ਭਰਿਆ ਦੇਤਾ ਜੀ ਇਹ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਇਸ ਬਾਰੇ ਬੜਾ ਕਲੀਅਰ ਕਹਿ ਚੁੱਕਾ ਜੀ ਕਿ ਪੰਜਾਬ ਪੁਲਿਸ ਦਾ ਸਨੈਰੀ ਇਤਿਹਾਸ ਹੈ ਪੰਜਾਬ ਪੁਲਿਸ ਦਾ ਸਨੈਰੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਇਹ ਧਮਕੀਆਂ ਜਾਂ ਇਹ ਚੀਜ਼ਾਂ ਇਹ ਇਹ ਨਾਂ ਅਸੀਂ ਸੁਣਦੇ ਆ ਨਾਂ ਇਹ ਸਾਡੇ ਲਈ ਕੋਈ ਅਸਰ ਰੱਖਦਾ ਪੰਜਾਬ ਪੁਲਿਸ ਵਚਨਬਾਦ ਦਾ ਪੰਜਾਬ ਪੁਲਿਸ ਆਪਣੀਆਂ ਜਾਨਵਾਰ ਕੇ ਵੀ ਪੰਜਾਬ ਦੇ ਮਾਹੌਲ ਨੂੰ ਠੀਕ ਰੱਖੂਗੀ ਰੱਖਦੀ ਆਈਆ ਔਰ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ ਜੇ ਸਾ ਤੁਸੀਂ ਕਹਾਂ 27 ਪ੍ਰਾਪਰਟੀ ਹੋਲਡ ਮਾਲਿਸ਼ ਕਰਦੀਆਂ ਤਾਂ ਉਹ ਬਲੀ ਹਮਸਾ ਰੁਕੜਦੀਆਂ ਨਹੀਂ ਜੀ ਮੈਂ ਰੇਂਜ ਦੀ ਗੱਲ ਕਰ ਰਿਹਾ ਹਾਂ ਪਰ ਨਾਲ ਮੈਂ ਇਹ ਵੀ ਕਹਿ ਰਿਹਾ ਵੀ ਆਫਟਰ ਫਾਲੋਇੰਗ ਦਾ ਪ੍ਰੋਪਰ ਲਾਅ ਪ੍ਰोसीजर ਪ੍ਰੋਪਰ ਜੋ ਕਾਨੂੰਨ ਦਾ ਇਕਦਾਰੇ ਦੇ ਵਿੱਚ ਅਸੀਂ ਸਾਰੇ ਬੱਜੇ ਹੋਏ ਆ ਉਹਨੂੰ ਪ੍ਰੋਪਰਲੀ ਫਾਲੋ ਕਰਕੇ ਬਕਾਇਦਾ ਆਰਡਰਸ ਲੈ ਕੇ ਕੰਪਟੈਂਟ ਅਥਾਰਟिटीज ਤੋਂ ਫੇਰ ਇਹ ਡਿਮੋਲਿਸ਼ ਕੀਤੀਆਂ ਗਏ ਤਿੰਨ ਹੋਈਆਂ ਚ ਜਿਹੜੇ ਹੁਦੂਦ ਨੇ ਹੁਦੂਦ ਜਿਹੜੇ ਛੱਡਣਾ ਵੀ ਚਾਹੁੰਦੇ ਨੇ ਉਹਨਾਂ ਦਾ ਰਿਕਾਰਡ ਹੈ ਕਿ ਕਿੰਨੇ ਬੰਦੇ ਜਿਹੜੇ ਕਿਤੇ ਡਾਕਟਰ ਪ੍ਰੋਵਾਈਡਰ ਹੈਬ ਸੈਂਟਰ ਦੇ ਵਿੱਚ ਇਹਨਾਂ ਨੂੰ ਦੇਖੋ ਰਿਹਾਬ ਸੈਂਟਰ ਦੇ ਵਿੱਚ ਸਾਡੇ ਕੋਲ ਜਦੋਂ ਅਸੀਂ ਕੈਸੋ ਆਪਰੇਸ਼ਨ ਕਰਦੇ ਆ ਜਾਂ ਪਬਲਿਕ ਚ ਜਾ ਕੇ ਮੀਟਿੰਗਾਂ ਕਰਦੇ ਆ ਤੇ ਉੱਥੇ ਇਹ ਆਵਾਜ਼ ਜ਼ਰੂਰ ਉੱਠਦੀ ਆ ਫੇਰ ਸਾਨੂੰ ਪ੍ਰਾਈਵੇਟਲੀ ਆ ਕੇ ਬੱਚਿਆਂ ਦੇ ਪੇਰੈਂਟਸ ਜਾਂ ਉਹ ਵੀ ਮਿਲਦੇ ਆ ਬਿਮਾਰੀ ਦਾ ਸ਼ਿਕਾਰ ਆ ਔਰ ਬੜਾ ਗਵਰਨਮੈਂਟ ਵੱਲੋਂ ਕਲੀਅਰ ਇਨਸਟਰਕਸ਼ਨਸ ਹੈਗੇ ਆ ਜਿਹੜੇ ਸਾਡੇ ਇਹ ਬੱਚੇ ਬਿਮਾਰ ਹੋ ਗਏ ਐ ਇਸ ਚੀਜ਼ ਨੂੰ ਛੱਡਣਾ ਚਾਹੁੰਦੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਆ ਹੈਲਪ ਕਰਕੇ ਉਹਨਾਂ ਨੂੰ ਸਰਕਾਰੀ ਜਿੱਥੇ ਰੀਹੈਬ ਸੈਂਟਰ ਉੱਥੇ ਦਾਖਲ ਵੀ ਕਰਵਾਇਆ ਜਾਂਦਾ ਆ ਔਰ ਅੱਗੇ ਫਰਦਰ ਵੀ ਉਹਨਾਂ ਨੂੰ ਉੱਥੇ ਫ੍ਰੀ ਦਵਾਈ ਸਾਰਾ ਕੁਝ ਫ੍ਰੀ ਉਹਨਾਂ ਦਾ ਇਲਾਜ ਆ ਤੇ ਤਕਰੀਬਨ ਜਿਹੜਾ ਮੈਂ ਪੁਲਿਸ ਵੱਲੋਂ ਕਹਾਂ ਬਾਕੀ ਦੂਜੇ ਡਿਪਾਰਟਮੈਂਟਸ ਵੀ ਕੰਮ ਕਰ ਰਹੇ ਆ ਅਸੀਂ 27 ਦੇ ਕਰੀਬ ਰੇਂਜ ਦੇ ਵਿੱਚ ਅਸੀਂ ਬੱਚੇ ਜਿਹੜੇ ਆ ਵਾਫਾ ਕਿ ਜਿਹਾ ਦਫਲ ਕਰਾਇਆ ਸਰ ਅਮਰਪਾਲ ਦਾ ਐਸਐਸ ਵੀ ਕਦੋਂ ਖਤਮ ਹੋਊਗਾ ਜਿਆਪ ਪਿਆਸਪੁਰ ਦੀ ਡਿਸੀਜਨ ਹੋਇਆ ਸੀ ਇਹ ਰੇਸ਼ ਤਾਂ ਮੈਂ ਸਿਰਫ ਇਹ ਕਹੂੰਗਾ ਜੀ ਵੀ ਕਾਨੂੰਨ ਆਪਣਾ ਰਸਤਾ ਖਿਆਰ ਕਰੂਗਾ ਔਰ ਫਿਰ ਜਿੱਦਾਂ ਮੈਂ ਪਹਿਲੋ ਵੀ ਕਹਿ ਚੁੱਕਾ ਆ ਕਿ ਅਜਨਾਲੇ ਥਾਣੇ ਦੇ ਵਿੱਚ ਆ ਕੇ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਉਹਨੂੰ ਅਸੀਂ ਸਖਤੀ ਨਾਲ ਜਿਠਾਂਗੇ ਔਰ ਉਹਨੂੰ ਬਿਲਕੁਲ ਲੌਜੀਕਲ ਐਂਡ ਤੱਕ ਲਿਜਾ ਕੇ ਇਹਨਾਂ ਨੂੰ ਸਖਤ ਸਜ਼ਾ ਕਰਾਵਾਂਗੇ ਸਰ ਬਟਾਲੇ ਜਿਹੜਾ ਇਨਸੀਡੈਂਟ ਹੋਇਆ ਹੈ ਜੀ ਉਹਦੇ ਉੱਤੇ ਗੱਲ ਹੋਈ ਤੁਹਾਡੀ ਐਸਐਸਪੀ ਸਾਹਿਬ ਨਾਲ ਹਾਂਜੀ ਬਟਾਲੇ ਜਿਹੜਾ ਅੱਜ ਇਨਸੀਡੈਂਟ ਹੋਇਆ ਉਹਦੇ ਚ ਐਸਐਸਪੀ ਸਾਹਿਬ ਨੇ মিডিਆ ਨੂੰ ਬਾਈਟ ਵੀ ਦਿੱਤੀ ਹੈ ਔਰ ਕੱਲ ਵੀ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਸੀਗਾ ਜਦੋਂ ਉਹਨੂੰ ਉੱਥੇ ਫੁੱਲਮਾਲਾ ਕਰਨ ਜਾ ਰਹੇ ਆ ਉਦੋਂ ਵੀ ਇੱਕ ਉਂਗਲ ਤੇ ਉੱਥੇ ਨੁਕਸਾਨ ਹੋਇਆ ਹੋਇਆ ਜੀ ਸੋ ਇਹਨੂੰ ਪ੍ਰੋਪਰਲੀ ਅਸੀਂ ਪਰਚਾ ਜ਼ਰੂਰ ਦਰਜ ਕਰ ਦਿੱਤਾ ਹੈ ਪਰਚਾ ਕਰਕੇ ਅਸੀਂ ਅੱਗੇ ਇਹਨੂੰ ਕੋਕ ਵੀ ਕਰ ਰਹੇ ਹਾਂ ਪਰ ਜਿਹੜੀ ਪ੍ਰੀਮੀਮਰੀ ਹੁਣ ਤੱਕ ਇਨਵੈਸਟੀਗੇਸ਼ਨ ਇਹੀ ਹੈ ਵੀ ਇਹਦੇ ਚ ਇਹ ਪਹਿਲੋਂ ਦਾ ਕੱਲ ਦਾ ਨਹੀਂ ਹੈ ਔਰ ਇਹ ਜਿਹੜਾ ਕੱਲ ਉੱਥੇ ਪਾਠ ਵੀ ਹੋਇਆ ਸੀ ਉਹ ਇਹੀ ਸੀ ਵੀ ਇਸ ਸਟੈਚੂ ਨੂੰ ਦੁਆਰਾ ਪ੍ਰੋਪਰਲੀ ਇਹਦੇ ਦੇਖ ਕੇ ਕਾਰਜ ਨੂੰ ਰੀਮੈਪ ਕੀਤਾ ਜਾਵੇ ਠੀਕ ਹੈ ਸਰ Thank you, Jay. Thank you very much.